ਤਾਂ ਚੰਡੀਗੜ੍ਹ ਨਗਰ ਨਿਗਮ ਅਤੇ ਟ੍ਰੈਫਿਕ ਪੁਲਿਸ ਦੇ ਕੰਮਕਾਜ ਉੱਤੇ ਸਵਾਲ ਖੜੇ ਹੋਏ ਨੇ। ਇੱਕ ਪਾਸੇ ਨਗਰ ਨਿਗਮ ਵਿੱਤੀ ਸੰਕਟ ਦੇ ਨਾਲ ਜੂਝ ਰਿਹਾ ਤੇ ਦੂਜੇ ਪਾਸੇ ਸੈਕਟਰ 17 ਵਰਗੇ ਪ੍ਰਮੁੱਖ ਅਤੇ ਵਿਅਸਤ ਖੇਤਰਾਂ ਵਿੱਚ ਲੋਕ ਪਾਰਕਿੰਗ ਪਰਚੀਆਂ ਤੋਂ ਬਚਣ ਦੇ ਲਈ ਸਰਕਾਰੀ ਜ਼ਮੀਨ ਉੱਤੇ ਆਪਣੇ ਵਾਹਨ ਗੈਰ ਕਾਨੂੰਨੀ ਢੰਗ ਦੇ ਨਾਲ ਪਾਰਕ ਕਰ ਰਹੇ ਨੇ। ਤਾਂ ਸੈਕਟਰ 17, ਜਿਸ ਨੂੰ ਕਿ ਚੰਡੀਗੜ੍ਹ ਦਾ ਹੌਟਸਪੌਟ ਮੰਨਿਆ ਜਾਂਦਾ ਹੈ, ਜਿੱਥੇ ਕਈ ਮਹੱਤਵਪੂਰਨ ਸਰਕਾਰੀ ਦਫ਼ਤਰ ਵੀ ਮੌਜੂਦ ਨੇ, ਇੱਥੇ ਅਧਿਕਾਰਤ ਪਾਰਕਿੰਗ ਵਿੱਚ ਵਾਹਨ ਪਾਰਕ ਕਰਨ ਦੀ ਬਜਾਏ ਲੋਕ ਇਹਨਾਂ ਥਾਵਾਂ ਉੱਤੇ ਵਾਹਨ ਪਾਰਕ ਕਰਦੇ ਨੇ ਜਿੱਥੇ ਪਾਰਕਿੰਗ ਦੀ ਇਜਾਜ਼ਤ ਹੀ ਨਹੀਂ ਹੈ। ਉਹ ਜਗ੍ਹਾ ਜਿੱਥੇ ਲੋਕ ਆਪਣੇ ਮਹਿੰਗੇ ਵਾਹਨ ਪਾਰਕ ਕਰਦੇ ਨੇ, ਹੁਣ ਸਮਾਗਮਾਂ ਅਤੇ ਮੇਲਿਆਂ ਦੇ ਲਈ ਕਿਰਾਏ ਤੇ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਕਿ ਪ੍ਰਸ਼ਾਸਨ ਨੂੰ ਬਹੁਤ ਸਾਰਾ ਪੈਸਾ ਮਿਲਦਾ ਹੈ। ਪਰ ਹੁਣ ਉੱਥੇ ਸੈਂਕੜੇ ਵਾਹਨ ਖੜੇ ਕੀਤੇ ਜਾਂਦੇ ਨੇ, ਜਿਸ ਦੇ ਨਾਲ ਨਗਰ ਨਿਗਮ ਨੂੰ ਭਾਰੀ ਵਿੱਤੀ ਨੁਕਸਾਨ ਵੀ ਹੋ ਰਿਹਾ ਹੈ। ਤਾਂ ਉੱਥੇ ਨਗਰ ਨਿਗਮ ਪਹਿਲਾਂ ਹੀ ਫੰਡਾਂ ਦੀ ਘਾਟ ਦਾ ਹਵਾਲਾ ਦੇ ਚੁੱਕਾ ਹੈ ਤੇ ਇਸ ਸਬੰਧ ਵਿੱਚ ਪੰਜਾਬ ਦੇ ਰਾਜਪਾਲ ਤੋਂ ਵੀ ਮਦਦ ਮੰਗੀ ਗਈ ਹੈ।
ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਤੇ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੀ ਅੱਜ ਪੋਲ ਪੱਟੀ ਖੋਲਾਂਗੇ। ਅਗਰ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਕੀਤੀ ਜਾਵੇ ਤੇ ਲਗਾਤਾਰ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦਾ ਕਹਿਣਾ ਹੈ ਕਿ ਵਿੱਤੀ ਸੰਕਟ ਦੇ ਵਿੱਚ ਅਸੀਂ ਚੱਲ ਰਹੇ ਨੇ। ਹਾਲਾਂਕਿ ਅਗਰ ਪਾਰਕਾਂ ਦੀ ਗੱਲ ਕਰੀਏ, ਪਾਰਕਿੰਗ ਦੀ ਗੱਲ ਕਰੀਏ ਤੇ ਪ੍ਰਾਈਵੇਟ ਠੇਕੇਦਾਰਾਂ ਨੂੰ ਪਾਰਕਿੰਗ ਦਿੱਤੀ ਗਈ ਸੀਗੀ। ਕਈ ਘਪਲੇ ਜਿਹੜੇ ਨੇ ਸਾਹਮਣੇ ਆਏ। ਉਸ ਤੋਂ ਬਾਅਦ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਪਾਰਕਿੰਗ ਜਿਹੜੀ ਹੈ, ਆਪਣੇ ਜਿਹੜੇ ਉੱਥੇ ਮੁਲਾਜ਼ਮ ਜਿਹੜੇ ਬਿਠਾਏ ਗਏ ਨੇ, ਉਹਨਾਂ ਨੂੰ ਤਨਖਾਹਾਂ ਜਿਹੜੀਆਂ ਨੇ ਦਿੱਤੀਆਂ ਜਾਂਦੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਕਿਉਂ ਨਾ ਅਗਰ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਵਿੱਤੀ ਸੰਕਟ ਦੇ ਵਿੱਚ ਹੋਵੇ। ਤੁਸੀਂ ਦੇਖ ਸਕਦੇ ਹੋ ਸੈਕਟਰ 17 ਦੇ ਵਿੱਚ ਅਸੀਂ ਇਸ ਸਮੇਂ ਮੌਜੂਦ ਹਾਂ। ਅਗਰ ਸੈਕਟਰ 17 ਦੀ ਗੱਲ ਕਰੀਏ ਤੇ ਪਾਰਕਿੰਗ ਤੁਹਾਨੂੰ ਜਿਹੜੀ ਹੈ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਹੋਏਗੀ। ਅਗਰ ਇਸ ਪਾਰਕਿੰਗ ਦੀ ਗੱਲ ਕਰੀਏ ਤੇ ਤੁਹਾਨੂੰ ਦੋ ਚਾਰ ਹੀ ਗੱਡੀਆਂ ਇੱਥੇ ਦਿਖਾਈ ਦੇਣਗੀਆਂ। ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਸਾਹਮਣੇ ਗੱਡੀ ਖੜੀ ਹੈ, ਪੰਜਾਬ ਸਰਕਾਰ ਦੀ ਗੱਡੀ ਹੈ। ਹਾਲਾਂਕਿ ਅਗਰ ਸਰਕਾਰੀ ਗੱਡੀਆਂ ਇੱਥੇ ਖੜੀਆਂ ਹੋਣਗੀਆਂ ਤੇ ਜ਼ਰੂਰ ਜਾਂ ਤਾਂ ਉਹਨਾਂ ਕੋਲ ਪਾਸਿਸ ਉਹਨਾਂ ਤੋਂ ਲਿੱਤੇ ਹੋਣਗੇ, ਉਹਨਾਂ ਨੇ ਲਿੱਤੇ ਹੋਣਗੇ, ਜਾਂ ਫਿਰ ਇਹ ਫੀਸ ਜਿਹੜੀ ਹੈ ਨਹੀਂ ਦਿੰਦੇ ਹੋਣਗੇ। ਅਗਰ ਸੈਕਟਰ 17 ਦੀ ਗੱਲ ਕਰੀਏ, ਬਹੁਤ ਸੇ ਇੱਥੇ ਸਰਕਾਰੀ ਦਫ਼ਤਰ ਹੈ। ਇੱਕ ਨਜ਼ਾਰਾ ਤੁਹਾਨੂੰ ਹੋਰ ਜਿਹੜਾ ਹੈ ਮੈਂ ਦਿਖਾਣਾ ਚਾਹੂੰਗਾ। ਅਗਰ ਸੈਕਟਰ 17 ਦੀ ਗੱਲ ਕਰੀਏ, ਜਿਸ ਜਗ੍ਹਾ ਤੇ ਹੈਗੇ ਆ ਰੋਡ ਦੇ ਅਗਰ ਅਸੀਂ ਦੂਸਰੀ ਸਾਈਡ ਗੱਲ ਕਰੀਏ ਤੇ ਇੱਥੇ ਅਕਸਰ ਜਿਹੜੇ ਨੇ ਇੱਥੇ ਮੇਲੇ ਲਗਾਏ ਜਾਂਦੇ ਨੇ। ਇੱਥੇ ਜਿਹੜੇ ਨੇ ਤਿੱਬਤੀ ਮਾਰਕੀਟ ਜਿਹੜੀ ਲੱਗਦੀ ਹੈ, ਕਿਰਾਏ ਤੇ ਜਿਹੜੀ ਹੈ ਇਹ ਜਗ੍ਹਾ ਦਿੱਤੀ ਜਾਂਦੀ ਹੈ। ਇਹ ਬਿਲਕੁਲ ਏਅਰ ਫੋਰਸ ਸਟੇਸ਼ਨ ਦੇ ਬੈਕ ਸਾਈਡ ਤੇ ਇਹ ਏਰੀਆ ਪੈਂਦਾ ਹੈ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ, ਉੱਥੋਂ ਤੱਕ ਤੁਹਾਨੂੰ ਗੱਡੀਆਂ ਹੀ ਗੱਡੀਆਂ ਦੇਖਣ ਨੂੰ ਮਿਲਣਗੀਆਂ। ਇਹਦਾ ਕਾਰਨ ਇਹ ਨਹੀਂ ਹੈ ਕਿ ਇੱਥੇ ਪੇੜ ਲੱਗੇ ਹੋਏ ਨੇ, ਕਿ ਅੱਜ ਕੱਲ੍ਹ ਗਰਮੀ ਦਾ ਸੀਜ਼ਨ ਹੈ, ਲੋਕਾਂ ਨੇ ਜਿਹੜੀ ਆਪਣੀ ਗੱਡੀਆਂ ਨੇ ਉਹ ਛਾਂ ਦੇ ਵਿੱਚ ਖੜੀ ਕਰਨੀਆਂ ਨੇ, ਕਿਉਂਕਿ ਜਿਸ ਜਗ੍ਹਾ ਤੇ ਇਹ ਗੱਡੀਆਂ ਖੜੀਆਂ ਨੇ ਇੱਥੇ ਪਾਰਕਿੰਗ ਦੇ ਕੋਈ ਵੀ ਚਾਰਜ ਤੁਹਾਨੂੰ ਨਹੀਂ ਦੇਣੇ ਪੈਂਦੇ। ਤੇ ਅਗਰ ਗੱਲ ਕਰੀਏ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ, ਗੱਲ ਕਰੀਏ ਅਸੀਂ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੀ, ਅਗਰ ਤੁਸੀਂ ਰੋਡ ਸਾਈਡ ਤੇ ਗੱਡੀ ਖੜੀ ਕਰਕੇ ਜਾਂਦੇ ਹੋ ਤੇ ਵੱਡੇ ਵੱਡੇ ਤੁਹਾਡੇ ਚਲਾਨ ਹੁੰਦੇ ਨੇ, ਮੋਟੇ-ਮੋਟੇ ਚਲਾਨ ਹੋ ਜਾਂਦੇ ਨੇ ਤੇ ਤੁਹਾਡੇ ਜਿਹੜੇ ਟਾਇਰ ਨੇ ਉਹਨਾਂ ਤੇ ਵੀ ਜਿਹੜਾ ਹੈ ਉਹ ਇੱਕ ਲੌਕ ਲਗਾ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਉਹਦੀ ਫੀਸ ਭਰੋਗੇ ਜਿਹੜੀ ਤੁਸੀਂ ਉਲੰਘਣਾ ਕੀਤੀ ਹੈ, ਉਸ ਤੋਂ ਬਾਅਦ ਹੀ ਉਹ ਟਾਇਰ ਖੋਲ੍ਹਿਆ ਜਾਵੇਗਾ। ਇੱਕ ਗੱਡੀ ਹੋਰ ਜਿਹੜੀ ਹੈ ਫੁੱਟਪਾਥ ਤੇ ਖੜੀ ਹੈ। ਜਿਸ ਜਗ੍ਹਾ ਤੇ ਸਾਹਮਣੇ ਗੱਡੀਆਂ ਖੜੀਆਂ ਨੇ, ਇਹ ਸਾਰੀਆਂ ਤੇ ਸਾਰੀਆਂ ਗੱਡੀਆਂ ਫੁੱਟਪਾਥ ਤੇ ਖੜੀਆਂ ਨੇ। ਲੋਕ ਜਿਹੜੇ ਨੇ ਬਿਲਕੁਲ ਵੀ ਅਵੇਅਰ ਨਹੀਂ ਹੈ? ਕਿਉਂ ਨਹੀਂ ਪਾਰਕਿੰਗ ਦੇ ਵਿੱਚ ਲੋਕ ਆਪਣੀਆਂ ਗੱਡੀਆਂ ਖੜੀ ਕਰਦੇ? ਇਹ ਇਸ ਤੇ ਲੈ ਕੇ ਜਿਹੜੇ ਨੇ ਵੱਡੇ ਸਵਾਲ ਖੜੇ ਹੁੰਦੇ ਨੇ ਮਿਊਨਿਸਪਲ ਕਾਰਪੋਰੇਸ਼ਨ ਤੇ ਵੀ। ਅਗਰ ਮਿਊਨਿਸਪਲ ਕਾਰਪੋਰੇਸ਼ਨ ਤੇ ਸਵਾਲ ਇਸ ਕਰਕੇ ਖੜੇ ਹੁੰਦੇ ਨੇ, ਤੁਸੀਂ ਬੰਦੇ ਰੱਖੇ ਹੋਏ ਨੇ, ਕਿਆ ਤੁਹਾਡਾ ਚੰਡੀਗੜ੍ਹ ਪੁਲਿਸ ਦੇ ਨਾਲ ਤਾਲਮੇਲ ਨਹੀਂ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ? ਮਿਊਨਿਸਪਲ ਕਾਰਪੋਰੇਸ਼ਨ ਨੂੰ ਚੰਡੀਗੜ੍ਹ ਪੁਲਿਸ ਦੇ ਨਾਲ ਤਾਲਮੇਲ ਰੱਖਣਾ ਚਾਹੀਦਾ ਹੈ ਔਰ ਸਾਫ਼ ਤੌਰ ਤੇ ਇਹਨਾਂ ਦੀ ਗੱਡੀਆਂ ਜਿਹੜੀਆਂ ਨੇ ਇੰਪਾਊਂਡ ਕਰਾਉਣੀਆਂ ਚਾਹੀਦੀਆਂ ਨੇ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇੱਥੇ ਤੁਹਾਨੂੰ ਗੱਡੀਆਂ ਵੀ ਦੇਖਣ ਨੂੰ ਮਿਲਣਗੀਆਂ, ਚਾਰ ਪਹੀਆ ਵਾਹਨ, ਦੋ ਪਹੀਆ ਵਾਹਨ, ਉਹ ਵੀ ਦੇਖਣ ਨੂੰ ਮਿਲਣਗੇ, ਬੱਸ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਂ ਬਿਲਕੁਲ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਮਿਊਨਿਸਪਲ ਕਾਰਪੋਰੇਸ਼ਨ ਪਿਛਲੇ ਲੰਬੇ ਅਰਸੇ ਤੋਂ ਢਿੰਡੋਰਾ ਤਾਂ ਜ਼ਰੂਰ ਪਿੱਟ ਰਿਹਾ ਕਿ ਸਾਡੇ ਕੋਲ ਫੰਡ ਨਹੀਂ ਹੈ। ਜ਼ਰੂਰ ਵੱਡੇ ਵੱਡੇ ਅਧਿਕਾਰੀਆਂ ਦੇ ਕੋਲ, ਮੰਤਰੀਗਣਾਂ ਕੋਲ ਜਿਹੜੀ ਹੈ ਅਪੀਲ ਵੀ ਜ਼ਰੂਰ ਕੀਤੀ ਗਈ, ਚਾਹੇ ਪੰਜਾਬ ਦੇ ਰਾਜਪਾਲ ਹੋਰੀ ਦੀ ਗੱਲ ਕਰੀਏ, ਉਹਨਾਂ ਨੂੰ ਵੀ ਜਿਹੜੀ ਹੈ ਜ਼ਰੂਰ ਕਿਹਾ ਗਿਆ ਕਿ ਸਾਡੀ ਵਿੱਤੀ ਸੰਕਟ ਦੇ ਵਿੱਚ ਜਿਹੜੀ ਹੈ ਮਿਊਨਿਸਪਲ ਕਾਰਪੋਰੇਸ਼ਨ ਚੱਲ ਰਹੀ ਹੈ, ਸਾਨੂੰ ਜਿਹੜਾ ਹੈ ਪੈਸੇ ਦੀ ਮਦਦ ਕੀਤੀ ਜਾਵੇ। ਮਗਰ ਪੈਸੇ ਦੀ ਜ਼ਰੂਰ ਮਦਦ ਦਾ ਕਹਿਣ ਦੀ ਗੱਲ ਵੀ ਜਿਹੜੀ ਹੈ ਕੀਤੀ ਜਾਂਦੀ ਹੈ। ਪੂਰਾ ਮਾਮਲਾ ਵੀ ਜਿਹੜਾ ਹੈ, ਜਦੋਂ ਪਿਛਲੀ ਹਾਊਸ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵਿਵਾਦ ਬਣਿਆ ਸੀਗਾ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਆਤੰਕੀ ਹਮਲਾ ਹੋਇਆ ਸੀਗਾ, ਪਹਿਲਾਂ ਸ਼ਰਧਾਂਜਲੀ ਦਿੱਤੀ ਗਈ, ਉਸ ਤੋਂ ਬਾਅਦ ਜਦੋਂ ਪੈਸੇ ਆਉਣ ਦੀ ਗੱਲ ਆਈ ਕਿ ਆਪਣਾ ਪੰਜਾਬ ਦੇ ਰਾਜਪਾਲ ਵੱਲੋਂ ਪੈਸਾ ਜਿਹੜਾ ਹੈ ਰਿਲੀਜ਼ ਕਰ ਦਿੱਤਾ ਗਿਆ, ਉਸ ਤੋਂ ਬਾਅਦ ਚਾਹੇ ਕਾਂਗਰਸ ਦੀ ਗੱਲ ਕਰੀਏ, ਚਾਹੇ ਅਨਿਆ ਅਧਿਕਾਰੀਆਂ ਦੀ ਗੱਲ ਕਰੀਏ, ਕਾਫੀ ਵਿਵਾਦ ਜਿਹੜਾ ਹੈ ਦੇਖਣ ਨੂੰ ਮਿਲਿਆ ਸੀ। ਤਸਵੀਰਾਂ ਦੇ ਵੀ ਤੁਸੀਂ ਸਾਫ਼ ਤੌਰ ਤੇ ਇੱਥੇ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਨੇ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ, ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਏਗੀ, ਤੁਹਾਨੂੰ ਗੱਡੀਆਂ ਹੀ ਗੱਡੀਆਂ ਦਿਖਾਈ ਦੇਣਗੀਆਂ। ਤੇ ਕਿਉਂ ਨਾ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ ਉਹ ਘਾਟੇ ਦੇ ਵਿੱਚ ਜਾਵੇ? ਉਹਦਾ ਕਾਰਨ ਇਹ ਵੀ ਹੈ, ਅਸੀਂ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਜਿਹੜੇ ਅਫਸਰਸ਼ਾਹੀ ਹੈ, ਅਫਸਰਸ਼ਾਹੀ ਦਾ ਹੀ ਜਿਹੜਾ ਹੈ ਆਪਸ ਦੇ ਵਿੱਚ ਤਾਲਮੇਲ ਨਹੀਂ ਹੈ। ਕਿਆ ਟ੍ਰੈਫਿਕ ਪੁਲਿਸ ਨੂੰ ਕਹਿ ਕੇ ਇਹ ਜਿਹੜੇ ਇੱਥੇ ਗੱਡੀਆਂ ਜਿਹੜੀਆਂ ਨਹੀਂ ਉਠਾਈਆਂ ਜਾ ਸਕਦੀਆਂ? ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਪਾਰਕਿੰਗ ਜਿਹੜੀ ਹੈ ਹਲੇ ਵੀ ਲੋਕੀ ਜਿਹੜੇ ਉੱਥੇ ਕਰਦੇ ਦਿਖ ਰਹੇ ਨੇ। ਇੱਕਾ ਦੁੱਕਾ ਗੱਡੀ ਜਿਹੜੀ ਹੈ ਤੁਹਾਨੂੰ ਸਰਕਾਰੀ ਪਾਰਕਿੰਗ ਜਿਹੜੀ ਹੈ, ਜਿੱਥੇ ਐਮਸੀ ਨੇ ਪਰਚੀ ਕੱਟਣੀ ਹੈ, ਚਾਹੇ ਉਹ ਜੋ ਵੀ ਉਹਦਾ ਰੇਟ ਹੋਵੇ, ਜਿਹੜੀ ਪਰਚੀ ਕੱਟਣੀ ਹੈ, ਉੱਥੇ ਜਿਹੜੀ ਹੈ ਇੱਕਾ ਦੁੱਕਾ ਗੱਡੀਆਂ ਦੇਖਣ ਨੂੰ ਮਿਲਣਗੀਆਂ। ਜਿਸ ਜਗ੍ਹਾ ਤੇ ਫ੍ਰੀ ਗੱਡੀਆਂ ਨੇ, ਉੱਥੇ ਇੰਨੀ ਕੀ ਗੱਡੀਆਂ ਨੇ ਕਿ ਅਸੀਂ ਪੈਰ ਰੱਖਣ ਦੀ ਉੱਥੇ ਜਗ੍ਹਾ ਨਹੀਂ ਹੈ, ਸਾਫ਼ ਤੌਰ ਤੇ ਕਹਿ ਸਕਦੇ ਹਾਂ। ਤੇ ਇਹਦਾ ਕਾਰਨ ਸਿਰਫ ਇੱਕੋ ਇੱਕ ਇਹੀ ਹੈ ਕਿ ਉੱਥੇ ਤੁਹਾਨੂੰ ਫੀਸ ਨਹੀਂ ਦੇਣੀ ਪੈਂਦੀ ਤੇ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਜਿਹੜਾ ਹੈ ਤੁਹਾਡੀ ਪਾਰਕਿੰਗ ਦੀ ਫੀਸ ਕੱਟਦਾ ਹੈ। ਕਈ ਸਵਾਲ ਜਿਹੜੇ ਨੇ ਮਿਊਨਿਸਪਲ ਕਾਰਪੋਰੇਸ਼ਨ ਤੇ ਵੀ ਖੜੇ ਹੁੰਦੇ ਨੇ। ਕਿਆ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਨਹੀਂ ਹੁੰਦੀ? ਕਿਆ ਪੁਲਿਸ ਵਿਭਾਗ ਦੇ ਨਾਲ ਉਹਨਾਂ ਦਾ ਤਾਲਮੇਲ ਨਹੀਂ ਹੈ? ਬੜੇ ਸਵਾਲ ਜਿਹੜੇ ਨੇ ਖੜੇ ਹੁੰਦੇ ਨੇ। ਹਾਲਾਂਕਿ ਅਧਿਕਾਰੀਆਂ ਨੂੰ ਵੀ ਪੁੱਛਾਂਗੇ। ਜਦੋਂ ਵੀ ਕਿਸੇ ਅਧਿਕਾਰੀ ਨੂੰ ਉਹਨਾਂ ਦਾ ਵਰਸ਼ਨ ਲੈਣ ਵਾਸਤੇ ਕਾਲ ਕਰਨਾ ਹੁੰਦਾ ਤੇ ਉਹ ਫੋਨ ਨਹੀਂ ਜਾਂ ਤਾਂ ਨਹੀਂ ਚੱਕਦੇ ਨੇ ਜਾਂ ਫਿਰ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੁੰਦਾ ਕਿ ਅਸੀਂ ਜਵਾਬ ਨਹੀਂ ਦੇ ਸਕਦੇ। ਨਾਲ ਹੀ ਅਗਰ ਚੰਡੀਗੜ੍ਹ ਟ੍ਰੈਫਿਕ ਪੁਲਿਸ ਤੇ ਅਸੀਂ ਗੱਲ ਕਰੀਏ, ਉਹਨਾਂ ਦੇ ਵੀ ਬੜੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਅਕਸਰ ਸੈਕਟਰ 17 ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਅਗਰ ਰੋਡ ਸਾਈਡ ਤੇ ਤੁਸੀਂ ਗੱਡੀ ਲਗਾ ਕੇ ਜਾਂਦੇ ਹੋ ਤੇ ਉੱਥੇ ਜਿਹੜੀ ਹੈ ਤਾਂ ਟੋਇੰਗ ਵੈਨ ਆ ਜਾਏਗੀ ਜਾਂ ਫਿਰ ਅੱਜ ਕੱਲ੍ਹ ਲੌਕ ਲਗਾਇਆ ਜਾਂਦਾ ਹੈ। ਲੌਕ ਲਗਾ ਕੇ ਜਦੋਂ ਤੱਕ ਤੁਸੀਂ ਟਾਇਰ ਤੇ ਲੌਕ ਲਗਾ ਦਿੱਤਾ ਜਾਂਦਾ, ਜਦ ਤੱਕ ਤੁਸੀਂ ਫੰਡ ਨਹੀਂ ਉਹਨਾਂ ਦਾ ਜਿਹੜਾ ਉਹਦਾ ਜਿਹੜੀ ਫੀਸ ਹੈ, ਜੋ ਤੁਸੀਂ ਉਲੰਘਣਾ ਕੀਤੀ ਹੈ ਰੋਂਗ ਸਾਈਡ ਪਾਰਕਿੰਗ ਦੀ, ਜਦ ਤੱਕ ਤੁਸੀਂ ਪੈਸਾ ਨਹੀਂ ਦਿੰਦੇ, ਉਦੋਂ ਤੱਕ ਤੁਸੀਂ ਜਿਹੜਾ ਹੈ ਉਸ ਗੱਡੀ ਨੂੰ ਜਿਹੜਾ ਹੈ ਉੱਥੋਂ ਟੋ ਕਰ ਆਪਣਾ ਜਿਹੜਾ ਹੈ ਨਹੀਂ ਲੈ ਕੇ ਜਾ ਸਕਦੇ ਦੂਸਰੇ ਸਥਾਨ ਤੇ, ਕਿਉਂਕਿ ਟਾਇਰ ਤੇ ਜਿਹੜਾ ਹੈ ਲੌਕ ਲਗਾ ਦਿੱਤਾ ਜਾਂਦਾ। ਕਿਆ ਇਹ ਇੱਥੇ ਜਿਹੜੀ ਹੈ ਨਿਗਾਹ ਟ੍ਰੈਫਿਕ ਪੁਲਿਸ ਦੀ ਜਿਹੜੀ ਹੈ ਨਹੀਂ ਜਾ ਰਹੀ? ਕਿਆ ਕਿਹਨਾਂ ਦੀ ਸ਼ਹਿ ਥੱਲੇ ਜਿਹੜਾ ਹੈ ਇੱਥੇ ਗੱਡੀਆਂ ਖੜੀਆਂ ਕੀਤੀਆਂ ਜਾ ਰਹੀਆਂ ਨੇ? ਵੱਡੇ ਸਵਾਲ ਜਿਹੜੇ ਨੇ ਟ੍ਰੈਫਿਕ ਪੁਲਿਸ ਤੇ ਵੀ ਖੜੇ ਹੁੰਦੇ ਨੇ, ਚੰਡੀਗੜ੍ਹ ਪ੍ਰਸ਼ਾਸਨ ਤੇ ਵੀ ਖੜੇ ਹੁੰਦੇ ਨੇ, ਚੰਡੀਗੜ੍ਹ ਪੁਲਿਸ ਤੇ ਵੀ ਖੜੇ ਹੁੰਦੇ ਨੇ। ਦੇਖਣਾ ਹੋਵੇਗਾ ਕਿ ਸਾਡੀ ਹੁਣ ਖਬਰ ਤੋਂ ਬਾਅਦ ਜਿਹੜਾ ਹੈ ਕੀ ਜਿਹੜਾ ਹੈ ਸਰਕਾਰ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਸਿਰ ਤੇ ਜੂੰ ਰੇਂਗਦੀ ਹੈ, ਕਿਆ ਇਹਨਾਂ ਤੇ ਐਕਸ਼ਨ ਹੋਏਗਾ, ਕਿਆ ਇਹ ਗੱਡੀਆਂ ਇੱਥੇ ਐਦਾਂ ਹੀ ਖੜੀਆਂ ਰਹਿਣਗੀਆਂ? ਵੱਡੇ ਸਵਾਲ ਜਿਹੜੇ ਨੇ। ਨਾਲ ਹੀ ਅਗਰ ਗੱਲ ਕਰੀਏ ਮਿਊਨਿਸਪਲ ਕਾਰਪੋਰੇਸ਼ਨ ਤਾਂ ਲਗਾਤਾਰ ਕਹਿੰਦਾ ਦਿਖ ਰਿਹਾ ਕਿ ਅਸੀਂ ਵਿੱਤੀ ਸੰਕਟ ਦੇ ਵਿੱਚ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।